ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਵੀਰੇ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ।
ਭਾਈ ਪਾਣੀ ਕਿੱਥੋਂ ਆਊਗਾ?
ਬਾਈ ਆਹ ਤਾਂ ਬਹੁਤ ਘੱਟ ਰਹਿ ਗਈਆਂ ਖੂਹੀਆਂ। ਬਾਊ ਪਹਿਲਾਂ ਇੱਦਾਂ ਹੁੰਦੀਆਂ ਸੀਗੀਆਂ ਭਰਾਵਾ, ਬਹੁਤ ਔਖੇ ਹੁੰਦੇ ਸੀਗੇ ਅਸੀਂ।
ਪਾਣੀ ਬਹੁਤ ਔਖਾ ਨਿਕਲਦਾ ਸੀ।
ਤੇ ਹੋਰ ਭਰਾਵਾ ਕਿਤੇ ਪਟਾ ਲੈ ਜਾਣਾ, ਫਿਰ ਉਹ ਥੱਲੋਂ ਪਾਣੀ ਚਕਾਉਣਾ ਪਟਾ ਇੱਧਰ ਨੂੰ ਕਰਕੇ, ਤੇ ਬਹੁਤ ਔਖੇ ਸੀਗੇ।
ਹੁਣ ਤਾਂ ਟੈਨ ਦੀ ਮੋਟਰ ਲਗਵਾਈ ਹੈ।
ਹੁਣ ਤਾਂ ਸੌਖੇ ਆ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਯਾਰ।
ਇੱਕ ਤੇ ਤਿੰਨ ਵਾਰੀ ਆਇਆ ਮੈਂ, ਜ਼ਿਆਦਾ ਵਾਰੀ ਆਇਆ ਨਹੀਂ, ਇੱਕ ਮੈਨੂੰ ਕੋਈ ਪਤਾ ਨਹੀਂ ਲੱਗਦਾ।
ਹੁਣ ਤਾਂ ਸੌਖੇ ਹੋ ਗਏ ਆ, ਅੱਗੇ ਤਾਂ ਭੈਣ ਚੋ ਮੂੰਹ ਸਿਰ ਕਾਲਾ ਹੋ ਹੋ ਜਾਂਦਾ ਸੀ ਇੰਜਣਾਂ ਨਾਲ। ਬਾਈ ਇੱਕ ਗੱਲ ਮੈਂ ਹੋਰ ਦੇਖੀ ਆ ਯਾਰ, ਕੋਈ ਵੀ ਕੰਮ ਹਨਾ ਕਰਦਾ ਹੋਵੇ ਬੰਦਾ, ਇੱਧਰ ਦੀ ਆ, ਕੋਈ ਵੀ ਬੰਦਾ ਕੰਮ ਕਰਦਾ ਹੋਵੇ ਤੇ ਲੋਕ ਉਹਨੂੰ ਕਾਹਤੋਂ ਤਾਨੇ ਮਾਰ ਮਾਰ ਕੇ ਮਾਰ ਦਿੰਦੇ ਆ, ਕਮੈਂਟ ਕਰ ਕਰਕੇ ਯਾਰ ਗੰਦੇ।
ਚਲੋ ਆਪਾਂ ਪਹਿਲਾਂ ਕਰਦੇ
ਬਾਈ ਕੋਈ ਵੀ ਆ, ਕਿਸੇ ਦੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ ਕਿਸੇ ਦੇ ਵਿੱਚ ਵੀ। ਅਗਲਾ ਜੋ ਕੁਛ ਮਰਜ਼ੀ ਕਰਦਾ ਕਰਦਾ ਰਹੇ, ਠੀਕ ਹੈ ਨਾ। ਬਾਈ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ, ਸਪੋਰਟ ਕਰੋ ਯਾਰ, ਬਾਂਹ ਫੜ ਲਓ, ਚੱਲ ਰੋਟੀ ਫੁਲਕਾ ਚੱਲਦਾ ਹੋ ਜਾਊਗਾ, ਠੀਕ ਹੈ ਨਾ।
ਗੰਨੇ ਵੀ ਤੋੜੀਏ ਗੰਨੇ, ਗੰਨੇ ਉਹ ਗੰਨੇ ਗੰਨੇ
ਆਹ ਕਮਾਦ ਬੀਜਿਆ ਹੋਇਆ ਤਾਏ ਕਾ, ਆ ਇੱਧਰ ਵੀ ਬੀਜਿਆ ਹੋਇਆ। ਇਹ ਤਾਏ ਹੁਣੀ ਗੁੜ ਕੱਢਦੇ ਹੁੰਦੇ ਆ ਬਾਬੂ, ਜਦੋਂ ਗੁੜ ਕੱਢਿਆ ਨਾ ਉਦੋਂ ਗਾਜਰ ਸਿੱਟਾਂਗੇ ਵਿੱਚ, ਗਾਜਰਾਂ।
ਓਏ ਆਪਾਂ ਜੋ ਓ ਵੇਖੋ, ਮੇਰੀ ਗੱਲ ਤਾਂ ਸੁਣੋ।
ਹੂੰ।
ਕੀ ਕਹਿੰਦੇ ਆਪਾਂ ਇਹਦੇ ਗੰਨੇ ਦਾ ਜੂਸ ਲੈ ਕੇ ਜਾਈਏ ਅੱਜ?
ਇਹ ਗੰਨੇ ਕੱਚੇ ਆ।
ਗੰਨੇ ਪੱਕੇ ਨਹੀਂ, ਕੱਚੇ ਆ।
ਹੂੰ।